ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਲਓ ਜੀ, ਇੱਥੇ ਸ਼ਾਮ ਦਾ ਪੌਣੇ ਛੇ ਦਾ ਟਾਈਮ ਹੈ ਤੇ ਆਪਾਂ ਲੱਗੇ ਹਾਂ ਜੀ ਸਬਜ਼ੀ ਬਣਾਉਣ। ਉਹ ਤੁਹਾਨੂੰ ਦਿਖਾਲਦੇ ਆ ਕਿਹੜੀ ਸਬਜ਼ੀ ਬਣਾਉਣ ਲੱਗੇ, ਦੂਸਰਾ ਕੈਮਰਾ ਕਰਕੇ ਦਿਖਾਲਦੇ।
ਲਓ ਜੀ, ਆਪਾਂ ਲੱਗੇ ਆ ਬੇਂਗਣੀ, ਬੇਂਗਣੀ ਭਰ ਕੇ ਬਣਾਉਣ ਲੱਗੇ ਆ।
ਲਓ ਜੀ, ਆਪਾਂ ਬਣਾਉਣ ਲੱਗੇ ਹਾਂ, ਕਈ ਬੈਂਗਣੀ ਵੀ ਕਹਿ ਲੈਂਦੇ, ਸਾਡੇ ਛੋਟੇ ਬੈਂਗਣ ਕਹਿ ਦਿੰਦੇ ਇਹਨਾਂ ਨੂੰ, ਵੀ ਭਰ ਕੇ ਬਣਾਉਣ ਵਾਲੇ ਬੈਂਗਣ।
ਇਹ ਆਪਾਂ ਤੜਕਾ ਇੱਧਰ ਗ੍ਰਾਈਂਡ ਕਰਕੇ, ਚੌਪ ਕਰਕੇ ਰੱਖ ਲਿਆ ਹੈ।
ਤੇ ਇੱਥੇ ਆਪਾਂ ਬੈਂਗਣ ਬਣਾਉਣ ਲੱਗੇ ਹਾਂ।
ਹੁਣ ਆਪਾਂ ਪਾਵਾਂਗੇ ਕੜਾਹੀ 'ਚ ਤੇਲ ਜੀ।
ਜੌਲ ਸਾਹਿਬ ਦੀ ਫਰਮਾਇਸ਼ ਸੀਗੀ ਵੀ ਭਰਵੇਂ ਬੈਂਗਣ ਬਣਾ ਦੇ ਅੱਜ। ਕੱਲ੍ਹ ਦੇ ਕੁਛ ਠੀਕ ਜਿਹਾ ਨਹੀਂ ਸੀ, ਤਾਂ ਚਲੋ ਰੂਹ ਕਰਦੀ ਹੁੰਦੀ ਹੈ ਨਾ ਬੰਦੇ ਦੀ ਵੀ ਮੈਂ ਜਿਹੜੀ ਚੀਜ਼ ਖਾਣ ਨੂੰ ਦਿਲ ਕਰਦਾ ਮੈਨੂੰ ਉਹ ਬਣਾ ਦੇ।
ਤੜਕੇ ਲਈ ਆਪਾਂ ਥੋੜ੍ਹਾ ਜਿਹਾ ਤੜਕੇ ਲਈ ਪਾਵਾਂਗੇ ਤੇਲ, ਥੋੜ੍ਹਾ ਜਿਹਾ ਪਾਵਾਂਗੇ ਬਾਅਦ 'ਚ ਜਦੋਂ ਬੈਂਗਣ ਤਲਣੇ ਆ, ਕਿਉਂਕਿ ਜ਼ਿਆਦਾ ਤੇਲ ਨਹੀਂ ਫਿਰ ਫਿੱਟ ਰਹਿੰਦਾ।
ਮੈਂ ਤਾਂ ਕਹਿੰਦੀ ਸੀ, ਮੈਂ ਕਿਹਾ ਗਰਮੀ ਆ, ਕਹਿੰਦੇ ਕੋਈ ਗੱਲ ਨਹੀਂ, ਹੁਣ ਮੀਂਹ ਮੂੰਹ ਪਿਆ ਆ, ਵੀ ਕੱਲ੍ਹ ਵੀ ਪਿਆ, ਅੱਜ ਵੀ ਪਿਆ, ਤੂੰ ਬਣਾ ਦੇ।
ਜੌਲ ਸਾਹਿਬ ਵੀ ਕੱਲ੍ਹ ਦੇ ਠੀਕ ਹੈਗੇ ਤੇ ਮੈਂ ਵੀ ਨਹੀਂ ਠੀਕ, ਤਾਂ ਕਰਕੇ ਆਪਾਂ ਨਹੀਂ ਜ਼ਿਆਦਾ ਤਲਿਆ ਜਾ।
ਲਓ ਜੀ, ਇੱਥੇ ਆਪਾਂ ਤੇਲ ਪਾ ਲਿਆ। ਆਪਾਂ ਤੜਕੇ ਨੂੰ ਪਹਿਲਾਂ ਭੁੰਨ ਲਾਂਗੇ
ਲਓ ਜੀ, ਹੁਣ ਆਪਾਂ ਕਰਦੇ ਤੜਕਾ ਲਾਉਣਾ ਸਟਾਰਟ।
ਅਤੇ ਬਾਅਦ ਵਿੱਚ ਭਰ ਕੇ ਬੈਂਗਣਾਂ ਦੇ ਵਿੱਚ ਤੜਕਾ, ਅਤੇ ਫਿਰ ਕਿਉਂਕਿ ਕੱਟ ਇੱਦਾਂ ਚੀਰਾ ਦੇ ਦਿੱਤਾ ਸੀ ਦੋਨੋਂ ਤਰਫ।
ਲਓ, ਤੇਲ ਆਪਣਾ ਗਰਮ ਹੋ ਗਿਆ,
ਇੱਥੇ ਆਪਾਂ ਪਾਇਆ ਜੀ ਜੀਰਾ ਅਤੇ ਥੋੜ੍ਹਾ ਜਿਹਾ ਧਨੀਆ ਪਾਵਾਂਗੇ ਆਪਾਂ, ਦਾਦੜ ਫਾਦੜ ਜਿਹਾ ਕੀਤਾ ਹੈ ਸਾਬਤ ਧਨੀਆ।
ਆਪਾਂ ਪਾਵਾਂਗੇ ਜੀਰਾ, ਇਹ ਪਾਵਾਂਗੇ ਆਪਾਂ ਧਨੀਆ।
ਹੋਰ ਜੀ, ਸਵਾਗਤ ਹੈ ਸਾਰਿਆਂ ਦਾ ਜੀ ਆਪਣੇ ਚੈਨਲ 'ਤੇ। ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ ਜੋ ਆਪਣੇ ਚੈਨਲ 'ਤੇ ਆਉਂਦੇ ਆ, ਵੀਡੀਓ ਨੂੰ ਦੇਖਦੇ ਆ, ਲਾਈਕ ਸ਼ੇਅਰ ਕਮੈਂਟ ਕਰਦੇ ਆ। ਲਓ ਜੀ, ਇੱਥੇ ਆਪਾਂ ਲਸਣ ਪਾ ਦਿੱਤਾ। ਲਸਣ ਵੈਸੇ ਹੈ ਤਾਂ ਗਰਮੀ ਆ, ਪਰ ਥੋੜ੍ਹਾ ਜਿਹਾ ਆਪਾਂ ਪਾਈ ਦਾ ਜ਼ਰੂਰ ਆ ਹਰੇਕ ਦਾਲ ਸਬਜ਼ੀ 'ਚ। ਚਲੋ ਹੁਣ ਤਾਂ ਮੌਸਮ ਠੰਡਾ ਹੋਇਆ ਆ, ਦੋ ਦਿਨ ਹੋ ਗਏ ਮੀਂਹ ਪੈਂਦੇ ਨੂੰ। ਕੱਲ੍ਹ ਵੀ ਇੱਦਾਂ ਕਿਣਮਣ ਕਿਣਮਣ ਜਿਹੀ ਹੁੰਦੀ ਰਹੀ ਅਤੇ ਅੱਜ ਵੀ। ਉਹ ਮੈਂ ਸਵੇਰ ਦੀ ਵੀਡੀਓ ਵੈਸੇ ਮੀਂਹ ਦੀ ਬਣਾਈ ਸੀਗੀ, ਮੈਂ ਨਹੀਂ ਪਾਈ, ਫਿਰ ਮੈਂ ਕਿਹਾ ਚਲੋ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ ਫਿਰ। ਲਓ ਜੀ, ਪਿਆਜ਼ ਆਪਾਂ ਚੌਪਰ 'ਚ ਕਰ ਲਏ ਸੀਗੇ। ਇੱਥੇ ਆਪਾਂ ਪਿਆਜ਼ ਪਾ ਕੇ ਅਤੇ ਪਿਆਜ਼ਾਂ ਨੂੰ ਸੇਕ ਲਵਾਵਾਂਗੇ। ਜਦੋਂ ਪਿਆਜ਼ ਹਲਕੇ ਜਿਹੇ ਬਰਾਊਨ ਹੋ ਗਏ, ਫਿਰ ਪਾਵਾਂਗੇ ਆਪਾਂ ਟਮਾਟਰ। ਟਮਾਟਰਾਂ ਦੇ ਉੱਪਰ ਹੀ ਮੈਂ ਹਰੀਆਂ ਲਾਲ ਮਿਰਚਾਂ ਉਹ ਵੀ ਗ੍ਰਾਈਂਡ ਕਰ ਦਿੱਤੀਆਂ ਸੀਗੀਆਂ। ਹੋਰ ਜੀ, ਸਾਰਿਆਂ ਨੂੰ ਰਿਕੁਐਸਟ ਹੈ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਤੁਹਾਡੀ ਸਾਥ ਅਤੇ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ ਜੀ।
ਬਰਾਊਨ ਜਿਹੇ ਹੋ ਗਏ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ
ਲਓ ਜੀ, ਪਿਆਜ਼ ਆਪਣੇ ਹੋ ਗਏ ਸੀਗੇ ਬਰਾਊਨ ਜਿਹੇ ਅਤੇ ਇੱਥੇ ਆਪਾਂ ਟਮਾਟਰ ਪਾ ਦਿੱਤਾ ਅਤੇ ਨਾਲ ਹੀ ਲਾਲ ਮਿਰਚਾਂ ਸੀਗੀਆਂ
ਹਰੀਆਂ ਲਾਲ ਮਿਰਚਾਂ ਵਿੱਚ ਕਰ ਲਈਆਂ ਸੀ ਗ੍ਰਾਈਂਡ।
ਹਰੀਆਂ ਲਾਲ, ਅਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਸੁੱਕੀ ਲਾਲ ਮਿਰਚ।
ਬਹੁਤ ਘੱਟ ਤੇਲ ਵਿੱਚ ਤੜਕਾ ਆਪਾਂ ਭੁੰਨਿਆ ਹੈ ਅਤੇ ਥੋੜ੍ਹਾ ਜਿਹਾ ਤੇਲ ਆਪਾਂ ਉਦੋਂ ਪਾਉਣਾ ਅੱਗੇ
ਤੇ ਨਾਲ ਨਮਕ ਜੀ।
ਜਦੋਂ ਬੈਂਗਣ ਰੱਖਣੇ ਆ ਵਿੱਚ। ਲਓ ਜੀ, ਇਹ ਆਪਾਂ ਤੜਕੇ ਦੇ ਮੁਤਾਬਕ ਲੂਣ ਪਾ ਲਿਆ। ਸਿਹਤ ਮੇਰੀ ਵੀ ਜੀ ਕੱਲ੍ਹ ਦੀ ਇੱਦਾਂ ਹੀ ਆ, ਕੁਛ ਠੀਕ ਜਿਹੀ ਨਹੀਂ ਹੈਗੀ ਅਤੇ ਕੱਲ੍ਹ ਤਾਂ ਵੀਡੀਓ ਬਣੀ ਨਹੀਂ ਨਾ ਪਾ ਹੋਈ। ਅੱਜ ਕੋਸ਼ਿਸ਼ ਕੀਤੀ ਆ ਵੀ ਵੀਡੀਓ ਪਾਵਾਂ, ਜਿੰਨੀ ਕੁ ਸ਼ੇਅਰ ਕਰ ਹੋ ਸਕਦੀ ਕਰਾਂ। ਲਓ ਜੀ, ਆਪਾਂ ਤੜਕਾ ਆਪਣਾ ਭੁੱਜ ਗਿਆ ਅਤੇ ਇਹਦੇ ਵਿੱਚ ਹੁਣ ਪਾਵਾਂਗੇ ਟਮਾਟਰ ਵਗੈਰਾ ਹੋ ਗਏ ਸਾਰੇ ਐਨ, ਅਤੇ ਹੁਣ ਪਾਵਾਂਗੇ ਮੇਥੀ ਅਤੇ ਨਾਲ ਹੀ ਪਾਵਾਂਗੇ ਆਪਾਂ
ਪਾਉਂਦੇ ਆ ਜੀ ਮੇਥੀ ਤੇ ਨਾਲ ਪਾਉਂਦੇ ਆਪਾਂ
ਲਾਲ ਮਿਰਚ ਅਤੇ ਫਿਰ ਪਾ ਦਾਂਗੇ ਹਲਦੀ ਜੀ। ਤੜ ਵੈਸੇ ਮੈਂ ਅੱਗੇ ਕੱਚੇ ਪਿਆਜ਼ ਵੀ ਤਾਂ ਕੱਚਾ ਵੀ ਤੜਕਾ ਵਿੱਚ ਭਰ ਦਿੰਦੀ ਹੁੰਦੀ ਸੀਗੀ, ਪਰ ਫਿਰ ਅੱਜ ਇੱਦਾਂ ਦਿਲ ਕੀਤਾ ਵੀ ਕਿਉਂਕਿ ਪਾਣੀ ਪੂਣੀ ਵੱਧ ਪੀ ਹੋ ਜਾਂਦਾ ਹੈ ਰੋਟੀ ਦੇ ਨਾਲ, ਫਿਰ ਜਦੋਂ ਪਿਆਜ਼ ਕੱਚੇ ਕੱਚੇ ਜਿਹੇ ਰਹਿ ਜਾਣ ਤਾਂ ਫਿਰ ਖੰਘ ਖੁੰਘ ਹੋਣ ਦਾ ਵੱਧ ਡਰ ਰਹਿੰਦਾ, ਖਾਂਸੀ ਜਿਹੀ। ਲਓ ਜੀ, ਆਪਾਂ ਹਲਦੀ ਪਾ ਲਈ ਆ। ਤੜਕਾ ਆਪਣਾ ਮਾੜਾ ਜਿਹਾ ਇਹਨੂੰ ਸੇਕ ਲਵਾ ਕੇ ਥੱਲੇ ਲਾ ਲਾਂਗੇ ਕਿਸੇ ਪਲੇਟ ਵਗੈਰਾ 'ਚ ਪਾ ਕੇ, ਅਤੇ ਫਿਰ ਆਪਾਂ ਇਹਨੂੰ ਹ ਥੋੜ੍ਹੀ ਜਿਹੀ ਪੱਖੇ ਦੇ ਮੂਹਰੇ ਕਰਕੇ ਪੱਖੀ ਦੇ ਹਵਾ ਲਵਾ ਕੇ ਠੰਡਾ ਕਰਕੇ ਤੜਕਾ ਅਤੇ ਫਿਰ ਹੀ ਬੈਂਗਣਾਂ ਦੇ ਵਿੱਚ ਭਰਾਂਗੇ ਇਹਨਾਂ ਨੂੰ।
ਥੋੜ੍ਹਾ ਟਾਈਮ ਆਪਾਂ ਪੱਖੇ ਮੂਹਰੇ ਕਰਾਂਗੇ।
ਲਓ ਜੀ, ਮੈਂ ਕੜਾਹੀ ਇੱਧਰ ਪੱਖੇ ਮੂਹਰੇ ਕਰ ਲਈ ਸੀ ਅਤੇ ਫਿਰ ਪਲੇਟ ਵਿੱਚ ਕੱਢ ਲਿਆ ਸੀਗਾ ਤੜਕਾ। ਲਓ ਜੀ, ਇੱਥੇ ਹਵਾ ਦੇ ਨਾਲ ਝੱਟ ਠੰਡਾ ਹੋ ਗਿਆ ਸੀ ਛੇਤੀ ਅਤੇ ਐਨ ਪੂਰਾ ਪੂਰਾ ਤੜਕਾ ਆਇਆ ਜੀ ਸਾਰੇ ਬੈਂਗਣਾਂ ਦੇ ਵਿੱਚ।
ਲਓ ਜੀ, ਇੱਧਰ ਆਪਾਂ
ਇਹ ਮੈਂ ਇੱਦਾਂ ਹੀ ਕੜਾਹੀ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਦਿੱਤਾ ਸੀ, ਅੱਧੀ ਕੁ ਕੜਛੀ ਤੇਲ ਦੀ ਪਾਈ ਸੀ ਵੀ ਕੀ ਹੁਣ ਧੋਣੀ ਆ ਕੜਾਹੀ, ਚਲੋ ਇੱਦਾਂ ਹੀ ਸਹੀ।
ਆਪਾਂ ਸਿਮ 'ਤੇ ਕਰ ਦਾਂਗੇ।
ਅਤੇ ਲਓ ਜੀ, ਇੱਧਰ ਆਪਾਂ ਬੈਂਗਣ ਭਰ ਭਰ ਕੇ ਇਸ ਪਲੇਟ ਵਿੱਚ ਰੱਖ ਲਾਂਗੇ। ਇਹ ਚੰਗੀ ਤਰ੍ਹਾਂ ਆਪਾਂ ਪਹਿਲਾਂ ਧੋ ਲਏ ਸੀਗੇ ਕੱਟਣ ਤੋਂ, ਚੀਰੇ ਦੇਣ ਤੋਂ ਪਹਿਲਾਂ ਵੀ। ਫਿਰ ਮੈਂ ਚੀਰੇ ਤਾਂ ਜੀ ਥੋੜ੍ਹੇ ਵੱਡੇ ਹੀ ਦਿੱਤੇ ਇੱਦਾਂ, ਕਿਉਂਕਿ ਵਿੱਚੋਂ ਦੇਖਣੇ ਪੈਂਦੇ ਸੀ ਕਾਣੇ ਨਾ ਹੋਣ। ਵੈਸੇ ਕੋਈ ਕਾਣਾ ਨਹੀਂ ਨਿਕਲਿਆ, ਬੈਂਗਣ ਬਹੁਤ ਸੋ ਸੋਹਣੇ ਨਿਕਲੇ, ਜਿੱਦਾਂ ਆਪਣੇ ਘਰ ਦੇ ਹੁੰਦੇ ਸੀਗੇ ਉੱਦਾਂ ਦੇ ਆ। ਕਈ ਵੇਲੇ ਤਾਂ ਵੱਡੇ ਬੈਂਗਣ ਵੀ ਕਾਲੇ ਕਾਣੇ ਨਿਕਲਦੇ ਵਿੱਚੋਂ, ਸੁੰਡੀ ਭੱਬੂ ਭੁੱਬੂ ਜਿਹੇ ਹੁੰਦੇ ਆ, ਅਤੇ ਕਈ ਵੇਲੇ ਛੋਟਿਆਂ 'ਚ ਵੀ ਇੱਦਾਂ ਹੁੰਦੇ ਆ। ਲਓ ਜੀ, ਇੱਥੇ ਆਪਾਂ ਬੈਂਗਣਾਂ ਦੇ ਵਿੱਚ ਤੜਕਾ ਲੱਗ ਪਏ ਸੀ ਭਰਨ।
ਮੇਰੇ ਤਾਂ ਫੇਵਰੇਟ ਆ ਜੀ, ਚਾਹੇ ਇੱਦਾਂ ਭਰ ਕੇ ਬਣਾ ਲਾਂ ਅਤੇ ਚਾਹੇ ਆਲੂ ਪਾ ਕੇ ਸਬਜ਼ੀ ਬਣਾ ਲਾਂ, ਮੈਨੂੰ ਬਹੁਤ ਸਵਾਦ ਲੱਗਦੇ ਆ। ਹੋਰ ਜੀ ਦੱਸਿਓ ਭੈਣਾਂ, ਕਿਹਨੂੰ ਕਿਹਨੂੰ ਜ਼ਿਆਦਾ ਬੈਂਗਣਾਂ ਦੀ ਸਬਜ਼ੀ ਸਵਾਦ ਲੱਗਦੀ ਹੈ ਅਤੇ ਕਿਹਨੂੰ ਕਿਹਨੂੰ ਭਰ ਕੇ ਬੈਂਗਣ ਸਵਾਦ ਲੱਗਦੇ ਆ, ਅਤੇ ਕਿਹਨਾਂ ਕਿਹਨਾਂ ਦੇ ਅੱਜ ਮੀਂਹ ਪਿਆ। ਅੱਜ ਤਾਂ ਪੱਖਾ ਚਲਾ ਕੇ ਵੀ ਠੰਡ ਜਿਹੀ ਲੱਗਦੀ ਸੀਗੀ। ਦੁਪਹਿਰੇ ਜਦੋਂ ਬਾਰਾਂ ਕੁ ਵਜੇ ਉਦੋਂ ਮੀਂਹ ਪਈ ਜਾਂਦਾ ਸੀ, ਹਵਾ ਵੀ ਚੱਲਦੀ ਸੀ ਅੱਜ ਤਾਂ ਸੋਹਣੀ। ਲਓ ਜੀ, ਆਪਾਂ ਇੱਦਾਂ ਹੀ ਸਾਰੇ ਬੈਂਗਣ ਭਰ ਲਾਂਗੇ ਤੜਕੇ ਨਾਲ। ਇੱਦਾਂ ਆਪਾਂ ਚੀਰੇ ਦੇ ਲਏ ਸੀ ਇੱਕ ਇਸ ਰੁੱਖ ਨੂੰ ਅਤੇ ਇੱਕ ਦੂਸਰੇ ਰੁੱਖ ਨੂੰ, ਅਤੇ ਇਹਦੇ ਵਿੱਚ ਤੜਕਾ ਫਿਰ ਆਪਾਂ ਭਰ ਦਿੱਤਾ ਸੀ ਚਮਚੇ ਦੇ ਨਾਲ, ਕਿਉਂਕਿ ਥੋੜ੍ਹਾ ਜਿਹਾ ਕੋਸਾ ਜਿਹਾ ਸੀਗਾ, ਭਰਨ ਨੂੰ ਤਾਂ ਆਪਾਂ ਹੱਥ ਨਾਲ ਵੀ ਭਰ ਸਕਦੇ ਸੀਗੇ, ਪਰ ਫਿਰ ਹੱਥ ਹਲਦੀ ਨਾਲ ਐਨ ਹੋ ਜਾਂਦੇ ਹਲਦੀ ਵਾਲੇ। ਮੇਰਾ ਜਿਸ ਹੱਥ ਨਾਲ ਮੈਂ ਫੜ ਕੇ ਭਰਦੀ ਸੀ ਉਹ ਤਾਂ ਹੱਥ ਹੋ ਗਿਆ ਸੀ, ਜਿਹਨਾਂ ਚਮਚਾ ਫੜਿਆ ਸੀਗਾ ਉਹ ਨਹੀਂ ਸੀ ਹੱਥ ਲਿਬੜਿਆ, ਦੂਜਾ ਹੱਥ ਤਾਂ ਮੇਰਾ ਲਿਬੜ ਗਿਆ ਸੀ ਐਨ ਹਲਦੀ ਦੇ ਨਾਲ। ਲਓ ਜੀ, ਬਸ ਥੋੜ੍ਹੇ ਰਹਿ ਗਏ, ਇੱਦਾਂ ਆਪਾਂ ਸਾਰੇ ਭਰ ਲਾਂਗੇ। ਸਵੇਰੇ ਜੀ ਸਵੇਰੇ ਵੀ ਇਰਾਦਾ ਸੀਗਾ ਸਵੇਰੇ ਬਣਾਉਣ ਦਾ, ਪਰ ਫਿਰ ਇਹ ਕਹਿੰਦੇ ਜੇ ਹੁਣ ਬਣਾ ਲਈ ਫਿਰ ਸ਼ਾਮ ਨੂੰ ਫਿਰ ਦੇਖੂੰਗੀ, ਹੁਣ ਤੂੰ ਬਣਾਈ ਸ਼ਾਮ ਨੂੰ ਤਾਂ ਹੁਣ ਤੂੰ ਇੱਦਾਂ ਕਰ ਪਰੌਂਠੇ ਲਾ ਲਾ, ਵੀ ਆਪਦੇ ਲਈ ਤਾਂ ਅਰਜਨ ਲਈ ਤਾਂ ਮੈਨੂੰ ਦੇ ਦੇ ਰੋਟੀ, ਕਿਉਂਕਿ ਇਹਨਾਂ ਲਈ ਤਰੀ ਸੀਗੀ ਆਲੂਆਂ ਦੀ ਅਤੇ ਇਹਨਾਂ ਨੇ ਉਹਦੇ ਨਾਲ ਖਾ ਲਈ ਰੋਟੀ। ਕਿਉਂਕਿ ਜਦੋਂ ਸਿਹਤ ਨਹੀਂ ਠੀਕ ਫਿਰ ਜੀ ਕੁਛ ਵੀ ਕਰਨ ਨੂੰ, ਕੁਛ ਬਣਾਉਣ ਕਰਨ ਨੂੰ ਦਿਲ ਨਹੀਂ ਕਰਦਾ, ਪਰ ਫਿਰ ਵੀ ਉੱਠ ਕੇ ਹਿੰਮਤ ਨਾਲ ਬੰਦਾ ਲੱਗਦਾ ਤਾਂ ਹੈ। ਅਤੇ ਕੱਲ੍ਹ ਤਾਂ ਮੈਂ ਕੁਛ ਨਹੀਂ ਬਣਾਇਆ ਕੀਤਾ, ਸਰ ਗਿਆ ਸੀ, ਦਾਲ ਸਬਜ਼ੀ ਪਈ ਸੀ ਆਲੂ ਪਕੌੜਿਆਂ ਦੀ, ਉਹਦੇ ਨਾਲ ਸਾਰ ਲਿਆ ਅਤੇ ਕੁਛ ਕੁੜੀਆਂ ਉੱਧਰੋਂ ਲੈ ਆਈਆਂ ਸੀਗੀਆਂ, ਇੱਥੇ ਬਹਿ ਕੇ ਰੋਟੀ ਖਾ ਗਈ ਸੀ, ਖਾ ਗਈਆਂ ਸੀਗੀਆਂ। ਅਸੀਂ ਵੀ ਉਹਨਾਂ ਦੇ ਨਾਲ ਹੀ ਬਹਿ ਕੇ ਖਾ ਲਈ ਜਿੰਨੀ ਕੁ ਖਾਣੀ ਸੀ। ਅਤੇ ਅੱਜ ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਆਲੂ ਬੈਂਗਣ ਦੂਸਰਾ ਬੈਂਗਣ ਭਰ ਕੇ ਬਣਾਏ ਆ ਪੁੱਤ, ਇੱਧਰ ਆ ਜਾਓ ਰੋਟੀ ਖਾ ਲਿਓ। ਚਲੋ ਘੜੀ ਨਿਆਣੇ ਰੌਣਕ ਮੇਲਾ ਜਿਹਾ ਲਾ ਜਾਂਦੇ ਆ ਗੱਲਾਂ ਬਾਤਾਂ ਕਰਕੇ, ਆਪਦਾ ਦਿਲ ਲੱਗਾ ਰਹਿੰਦਾ। ਜਿੱਦਣ ਉਹ ਨਹੀਂ ਆਉਂਦੀਆਂ ਫਿਰ ਰਾਤ ਨੂੰ ਪੁੱਛਣਗੇ ਕੁੜੀਆਂ ਆਈਆਂ ਨਹੀਂ ਅੱਜ, ਕਾਹਤੋਂ ਨਹੀਂ ਆਈਆਂ, ਕੀ ਹੋਇਆ ਉਹਨਾਂ ਨੂੰ। ਲਓ ਜੀ ਆ ਗਏ, ਇਕੱਠੇ ਹੋ ਗਏ ਤੇ ਟਾਵਰ 'ਤੇ ਲੱਗ ਪਏ ਬੋਲਣ ਮੋਰ।
ਤੜਕਾ ਐਨ ਜੀ ਜਿੱਦਾਂ ਪੂਰਾ ਹੀ ਵੀ ਐਨ ਭਰ ਹੋਇਆ ਬੈਂਗਣਾਂ ਦੇ ਵਿੱਚ, ਕੋਈ ਵਧਿਆ ਘਟਿਆ ਨਹੀਂ, ਚੰਗੀ ਤਰ੍ਹਾਂ ਐਨ ਭਰ ਹੋ ਗਏ ਸੀਗੇ। ਇਹ ਵੀ ਨਹੀਂ ਵੀ ਥੋੜ੍ਹਾ ਸੀ ਤੜਕਾ, ਪੂਰਾ ਪੂਰਾ ਆਇਆ ਐਨ ਚੰਗੀ ਤਰ੍ਹਾਂ। ਹੋਰ ਜੀ, ਸਾਰੀਆਂ ਭੈਣਾਂ ਦੀਆਂ ਵੀਡੀਓ ਕੱਲ੍ਹ ਦੇਖੀਆਂ ਸੀ, ਮੇਰੇ ਵੱਲੋਂ ਸਾਰੀਆਂ ਨੂੰ ਫੁੱਲ ਸਪੋਰਟ ਆ ਜੀ। ਮੈਂ ਵੀਡੀਓ ਹਰੇਕ ਦੀ ਪੂਰੀ ਦੇਖਦੀ ਹੁੰਦੀ ਹਾਂ ਅਤੇ ਕਮੈਂਟ ਕਰਨ ਨੂੰ ਥੋੜ੍ਹਾ ਬਹੁਤਾ ਲੇਟ ਹੋ ਜਾਵਾਂ ਜਾਂ ਕਿੱਦਾਂ, ਜਾਂ ਮੈਂ ਵੀਡੀਓ ਲਾ ਕੇ ਪਰੇ ਉਰੇ ਹੋਈ ਹੋਵਾਂ, ਫਿਰ ਕਈ ਵੇਲੇ ਨਹੀਂ ਵੀ ਆਪਾਂ ਨੂੰ ਪਤਾ ਲੱਗਦਾ ਵੀ ਕਿਹੜਾ ਕਿਹੜਾ ਕੰਮ ਹੋ ਗਿਆ। ਜੋ ਵੀਡੀਓ ਐਂਡ ਹੋ ਜਾਂਦਾ ਫਿਰ ਮੈਂ ਬਾਅਦ 'ਚ ਕਮੈਂਟ ਕਰ ਦਿੰਦੀ ਹੁੰਦੀ ਹਾਂ। ਜਿੰਨਾ ਕਿ ਜਿੰਨਾ ਕੁ ਮੈਂ ਦੇਖਿਆ ਵੀ ਕੋਲ ਖੜ੍ਹ ਕੇ ਦੇਖੀ ਹੋਵੇ ਵੀਡੀਓ, ਉਨਾ ਕੁ ਮੈਂ ਕਮੈਂਟ ਕਰ ਦਿੰਦੀ ਹੁੰਦੀ ਹਾਂ। ਹੁਣ ਕਿਉਂਕਿ ਕੰਮ ਹੈਗਾ, ਪਸ਼ੂਆਂ ਵੱਲ ਵੀ ਜਾਣਾ ਪੈਂਦਾ ਮੈਨੂੰ, ਇੱਧਰ ਰਸੋਈ 'ਚ ਵੀ ਆਉਣਾ ਪੈਂਦਾ, ਉਹ ਕੱਪੜਾ ਲੀੜਾ ਵੀ ਧੋਣਾ, ਸਾਰੇ ਪਾਸੇ ਨੱਠ ਭਜਾਈ ਜਿਹੀ ਰਹਿੰਦੀ ਆ, ਅਤੇ ਇਸ ਕਰਕੇ ਮੈਂ ਵੀਡੀਓ ਲਾ ਕੇ ਛੱਡ ਦਿੰਦੀ ਹੁੰਦੀ ਹਾਂ। ਜੇ ਮੈਂ ਵਿਹਲੀ ਹੋਵਾਂ, ਜਿੱਦਾਂ ਦੁਪਹਿਰ ਨੂੰ ਕਿਸੇ ਦਾ ਬਲੌਗ ਆਇਆ ਉਹ ਆਪਾਂ ਪੂਰਾ ਦੇਖ ਲਈਦਾ, ਜਾਂ ਫਿਰ ਰਾਤ ਨੂੰ ਮੈਂ ਬਲੌਗ ਪੂਰਾ ਦੇਖਦੀ, ਇੱਦਾਂ ਵੀ ਧਿਆਨ ਨਾਲ ਸੁਣਦੀ ਹੁੰਦੀ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਬਣਾਉਣੀਆਂ ਦੱਸੀਆਂ ਜਾਂ ਕੋਈ ਟਿਪਸ ਦੱਸੀ ਆ ਕਿਸੇ ਨੇ ਉਹ। ਅਤੇ ਜੇ ਮੈਂ ਪਰੇ ਉਰੇ ਹੋਵਾਂ ਫਿਰ ਵੀਡੀਓ ਚੱਲ ਜਾਂਦੀ ਹੁੰਦੀ ਹੈ ਅਤੇ ਮੇਰੇ ਕੋਲੋਂ ਨਹੀਂ ਜੀ ਦੇਖ ਹੁੰਦੀ ਇੱਦਾਂ ਕੋਲ ਬੈਠ ਕੇ। ਜਿਹੜੀ ਮੈਂ ਕੋਲ ਬੈਠ ਕੇ ਦੇਖਾਂ ਤਾਂ ਮੈਂ ਪੂਰੀ ਫਿਰ ਪੂਰਾ ਕਮੈਂਟ ਕਰ ਦਿੰਦੀ। ਲਓ ਜੀ, ਇੱਥੇ ਕੜਾਹੀ ਵਿੱਚ ਮੈਂ ਇੱਦਾਂ ਤੇਲ ਪਾ ਦਿੱਤਾ ਸੀ ਤੜਕੇ ਵਾਲੀ 'ਚ, ਤਾਂ ਥੋੜ੍ਹਾ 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 ਬਲੈਕ ਜਿਹਾ ਹੋ ਗਿਆ। ਆਪਾਂ ਸਿਮ 'ਤੇ ਹੀ ਬਣਾਏ, ਢੱਕਣ ਬੰਦ ਕਰਕੇ ਐਨ ਰੱਖ ਦਿੱਤਾ ਸੀ ਅਤੇ ਬਹੁਤ ਛੇਤੀ ਬਣ ਗਏ ਸੀਗੇ। ਇੱਦਾਂ ਆਪਾਂ ਸਾਰੇ ਬੈਂਗਣ ਵਿੱਚ ਰੱਖ ਦਾਂਗੇ। ਇਹ ਤਾਂ ਵੈਸੇ ਪਹਿਲਾਂ ਕਹਿੰਦੇ ਸੀ, ਕਹਿੰਦੇ ਕਰੇਲੇ ਲੈ ਆਵਾਂ, ਕਰੇਲੇ ਬਣਾ ਲਾ। ਮੈਂ ਕਿਹਾ ਕਰੇਲੇ ਦਾ ਕਰੇਲਿਆਂ ਦਾ ਪ੍ਰੋਸੈਸ ਤਾਂ ਹੈਗਾ ਲੰਬਾ ਚੌੜਾ, ਕਿਉਂਕਿ ਉਹਨਾਂ ਨੂੰ ਤਾਂ ਸਵੇਰ ਤੋਂ ਲੱਗੋ ਅਤੇ ਸ਼ਾਮ ਤੱਕ ਜਾ ਕੇ ਉਹਨਾਂ ਦੀ ਪੂਰੀ ਤਿਆਰੀ ਬਿਆਰੀ ਹੁੰਦੀ ਹੈ। ਸਵੇਰ ਨੂੰ ਪਹਿਲਾਂ ਉਹਨਾਂ ਨੂੰ ਛਿੱਲ ਕੇ, ਧੋ ਧੋ ਕੇ ਚੰਗੀ ਤਰ੍ਹਾਂ, ਫਿਰ ਉਹਨਾਂ ਨੂੰ ਲੂਣ ਲਾ ਕੇ ਰੱਖਣਾ, ਫਿਰ ਦੁਪਹਿਰ ਨੂੰ ਚਾਹ ਪਾਣੀ ਤੋਂ ਬਾਅਦ ਉਹਨਾਂ ਦਾ ਤੜਕਾ ਤਿਆਰ ਕਰਨਾ, ਫਿਰ ਭਰਨੇ। ਇਹ ਝੱਟ ਝਟਕੀ ਪੜ ਕੇ ਇੱਧਰ ਆਪਾਂ ਲੂਣਦਾਨੀ ਦੇ ਵਿੱਚ ਥੋੜ੍ਹਾ ਜਿਹਾ ਡੁੱਲ ਗਈ ਸੀ ਹਲਦੀ ਵਗੈਰਾ ਅਤੇ ਉਹ ਧੋ ਦਿੱਤੀ ਆ। ਡੱਬੀਆਂ ਆਪਾਂ ਬਾਹਰ ਕੱਢ ਕੇ ਰੱਖ ਲਈਆਂ ਸੀ ਕੌਲੀਆਂ ਜਿਹੀਆਂ। ਲਓ ਜੀ, ਅੱਧ ਰਿੱਝੇ ਤਾਂ ਹੋ ਗਏ ਸੀਗੇ ਜੀ। ਅਤੇ ਇੱਥੇ ਆਪਾਂ ਨੂੰ ਚਮਟੇ ਨਾਲ ਥੋੜ੍ਹੇ ਥੋੜ੍ਹੇ ਹਿਲਾਵਾਂਗੇ। ਇਹ ਆਪਣਾ ਹੈਗਾ ਜੀ ਰਸੋਈ ਵਾਲਾ ਚਮਟਾ, ਇਹ ਗੈਸ ਚੁੱਲ੍ਹੇ 'ਤੇ ਜ਼ਿਆਦਾ ਇਹਦੀ ਵਰਤੋਂ ਕਰੀਦੀ ਆ, ਅਤੇ ਜਿਹੜਾ ਚੁੱਲ੍ਹੇ 'ਤੇ ਵਰਤਦੇ ਆ ਉਹ ਬਾਹਰ ਹੈਗਾ ਆ। ਜਦੋਂ ਚੁੱਲ੍ਹਾ ਬਾਲਾਂਗੇ ਸਿਆਲਾਂ ਨੂੰ ਅਤੇ ਉਦੋਂ ਉਹ ਵਰਤਦੇ ਹੁੰਦੇ ਆ, ਉਹ ਬਾਹਰ ਹੀ ਰੱਖਿਆ ਆ। ਇਹਨੂੰ ਮੈਂ ਜ਼ਿਆਦਾਤਰ ਇੱਥੇ ਚੁੱਲ੍ਹੇ 'ਤੇ ਗੈਸ 'ਤੇ ਕੰਮ ਕੋਈ ਕਰਦੇ ਹਾਂ ਤਾਂ ਚਾਹੀਦਾ ਹੋਵੇ ਤਾਂ ਵਰਤਦੀ ਹਾਂ, ਨਹੀਂ ਤਾਂ ਜ਼ਿਆਦਾ ਲੋੜ ਹੀ ਨਹੀਂ ਪੈਂਦੀ ਹੈਗੀ।
ਲਓ ਜੀ, ਸਵਾਦ ਬਣੇ ਸੀ ਵੈਸੇ, ਜੌਹਲ ਸਾਹਿਬ ਦੇਖ ਗਏ ਸੀਗੇ ਟੇਸਟ। ਅਤੇ ਇਹ ਹੌਲੀ ਹੌਲੀ ਰਿੱਝਣਗੇ, ਜਦ ਤੱਕ ਆਪਾਂ ਆਟਾ ਗੁੰਨ ਲੈਂਦੇ ਹਾਂ। ਆਟਾ ਗੁੰਨ ਕੇ ਰੱਖ ਕੇ ਰੈਸਟ 'ਤੇ, ਤਾਂ ਫਿਰ ਹੋਰ ਕੋਈ ਕੰਮ ਕਰ ਲਾਂਗੇ। ਲਓ ਜੀ, ਇੱਥੇ ਥੋੜ੍ਹੀ ਜਿਹੀ ਸਪੀਡ ਆਪਾਂ ਵਧਾਈ ਆ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ, ਫਿਰ ਕਈ ਭੈਣ ਭਰਾ ਦੇਖ ਕੇ ਵੀ ਅੱਕ ਹੀ ਜਾਂਦਾ ਬੰਦਾ, ਕਹਿਣਾ ਐਡੀ ਲੰਬੀ ਵੀਡੀਓ ਨੂੰ ਕੀ ਦੇਖੀਏ ਜੀ। ਅਤੇ ਮੇਰੀ ਵੀਡੀਓ ਲੰਬੀ ਹੋ ਹੀ ਜਾਂਦੀ ਹੈ ਜੀ ਮੱਲੋ ਮੱਲੀ ਕੰਮ ਧੰਦਾ ਕਰਦਿਆਂ ਦੀਆਂ। ਜੇ ਆਪਾਂ ਪ੍ਰੋਪਰ ਚੀਜ਼ ਦਿਖਾ ਲੈਣੀ ਬਣਦੀ ਕਰਦੀ ਤਾਂ ਫਿਰ ਤਾਂ ਵੀਡੀਓ ਲੰਬੀ ਹੋ ਜਾਂਦੀ ਹੈ ਜੀ। ਜੇ ਆਪਾਂ ਵਿੱਚੋਂ ਵਿੱਚੋਂ ਵੀਡੀਓ ਬਣਾਉਣੀ ਆ ਚੀਜ਼ ਬਣਦੀ ਦੀ, ਫਿਰ ਤਾਂ ਕੋਈ ਐਡੀ ਖਾਸ ਵੀਡੀਓ ਲੰਬੀ ਨਹੀਂ ਹੁੰਦੀ। ਇੱਥੇ ਆਪਾਂ ਆਟਾ ਗੁੰਨ ਲਿਆ। ਅੱਜ ਬਾਬਾ ਜੀ ਪਾਠ ਕਰਦੇ ਸੀਗੇ ਰਹਿਰਾਸ ਸਾਹਿਬ ਦਾ, ਅਤੇ ਅੱਜ ਆਪਾਂ ਪਰਾਤ ਜਿੱਦਣ ਕਰਦੇ ਹੋਣ ਪਾਠ ਤਾਂ ਉੱਦਣ ਮੈਂ ਨਹੀਂ ਧੋਂਦੀ ਹੁੰਦੀ। ਜੇ ਪਾਠ ਕਰਨ ਤੋਂ ਪਹਿਲਾਂ, ਰਹਿਰਾਸ ਹੋਣ ਤੋਂ ਪਹਿਲਾਂ ਚਲਾ ਲਵਾਂ, ਆਟਾ ਗੁੰਨ ਲਵਾਂ, ਤਾਂ ਫਿਰ ਨਹੀਂ ਮੈਂ ਇੱਦਾਂ ਪਈ ਰਹਿਣ ਦਿੰਦੀ, ਫਿਰ ਧੋ ਦਿੰਦੀ ਹੁੰਦੀ ਹਾਂ। ਜਦੋਂ ਬਾਬਾ ਜੀ ਰਹਿਰਾਸ ਕਰਨ ਲੱਗ ਪੈਣ ਤਾਂ ਫਿਰ ਮੈਂ ਨਹੀਂ ਧੋਂਦੀ ਹੁੰਦੀ ਪਰਾਤ ਨੂੰ। ਫਿਰ ਆਪਾਂ ਇੱਦਾਂ ਰੱਖ ਕੇ ਪੱਖੇ ਦੇ ਮੂਹਰੇ ਜਿਹੜਾ ਕਿ ਜਦੋਂ ਸੁੱਕ ਗਈ ਤਾਂ ਫਿਰ ਆਟੇ ਵਾਲੇ ਡਰੰਮੀ ਦੇ ਉੱਪਰ ਮੂਧੀ ਮਾਰ ਆਈਦੀ ਹੈ। ਲਓ ਜੀ, ਸੈਲਫ ਆਪਾਂ ਸਾਫ਼ ਕਰ ਲਈ ਚੰਗੀ ਤਰ੍ਹਾਂ। ਇੱਥੇ ਆਪਾਂ ਇੱਥੇ ਆਪਾਂ ਘੀ ਜਿਹੜਾ ਸਵੇਰੇ ਗਰਮ ਕੀਤਾ ਸੀਗਾ ਅਤੇ ਉਹਨੂੰ ਲਵਾਂਗੇ ਪੁਣ, ਡੱਬੇ ਵਿੱਚ ਪਾ ਲਾਂਗੇ। ਲਓ ਜੀ, ਇਹਨਾਂ ਨੂੰ ਇੱਕ ਵਾਰੀ ਹੋਰ ਅਲੱਦਾ ਜਿਹਾ ਦੇ ਦਿੰਦੇ ਹਾਂ, ਚੰਗੀ ਤਰ੍ਹਾਂ ਹੋ ਜਾਣਗੇ। ਇੱਧਰ ਆਪਾਂ ਲੂਣਦਾਨੀ ਵੀ ਸੁੱਕ ਗਈ ਸੀਗੀ ਆਪਣੀ, ਇਹਦੇ ਵਿੱਚ ਡੱਬੀਆਂ ਰੱਖ ਦਾਂਗੇ। ਅਤੇ ਸ਼ੁਕਰ ਕਰੋ ਲੂਣ ਡੁੱਲ੍ਹ ਨਹੀਂ ਗਿਆ, ਥੋੜ੍ਹਾ ਹੀ ਸੀਗਾ, ਡੱਬੀ ਫੇਰ ਟੇਢੀ ਜਿਹੀ ਹੋ ਗਈ ਸੀ। ਕੌਲੀਆਂ ਕਹਿ ਲਓ ਚਾਹੇ ਡੱਬੀਆਂ ਕਹਿ ਲਓ। ਅਤੇ ਇੱਥੇ ਆਪਣਾ ਘੀ ਗਰਮ ਹੋਇਆ ਸੀ, ਹੋ ਗਿਆ ਅੱਧਾ ਕਿੱਲੋ ਦੇ, ਇਹ ਡੱਬਾ ਭਰ ਗਿਆ ਸੀ ਇਹਨੂੰ ਉੱਪਰ ਤੱਕ ਜੀ। ਇਹ ਆਪਾਂ ਰੱਖਾਂਗੇ ਜੋਤ ਲਈ, ਕਿਉਂਕਿ ਵੱਡੇ ਡੱਬੇ 'ਚ ਜਦੋਂ ਉਹਨੂੰ ਕੱਢਣਾ ਬਾਹਰ ਫਿਰ ਰੱਖਣਾ, ਇਹ ਆਪਾਂ ਬਾਹਰ ਹੀ ਰੱਖ ਲਾਂਗੇ, ਫਿਰ ਜ਼ਿਆਦਾ ਗਰਮ ਕਰਨ ਦੀ ਲੋੜ ਨਹੀਂ ਪੈਂਦੀ ਜੇ ਬਾਹਰ ਪਿਆ ਹੋਵੇ, ਉੱਦਾਂ ਫਰਿੱਜ ਵਿੱਚ ਪਿਆ ਹੁੰਦਾ ਡੱਬਾ। ਅਤੇ ਲਓ ਜੀ, ਆਪਾਂ ਇੱਥੇ ਨਾਲ ਲੱਗਦੀ ਰੋਟੀ ਪਕਾ ਲਾਂਗੇ।
ਕਿਉਂਕਿ ਫਿਰ ਇਹਨਾਂ ਦਾ ਵੀ ਸਕੂਲ ਤੋਂ ਆਉਣ ਦਾ ਟਾਈਮ ਹੋ ਜਾਂਦਾ ਆ ਅਤੇ ਲਿਆ ਨਹਾਉਣਾ ਹੁੰਦਾ, ਕੱਪੜੇ ਲਿਆਓ, ਉਹ ਕਰੋ, ਕਈ ਕੰਮ ਹੋ ਜਾਂਦੇ ਆ। ਅਤੇ ਤਾਂ ਕਰਕੇ ਮੈਂ ਰੋਟੀ ਹੁਣ ਦਾਲ ਸਬਜ਼ੀ ਦੇ ਨਾਲ ਹੀ ਬਣਾ ਲੈਂਦੀ ਹੁੰਦੀ ਹਾਂ। ਜੇ ਜਰਾ ਦਿਨ ਵੱਡੇ ਲੱਗ ਪਈਏ ਦਾਲ ਸਬਜ਼ੀ ਨੂੰ ਤਾਂ ਫਿਰ ਰੋਟੀ ਠਹਿਰ ਕੇ ਬਣਾ ਲਈਦੀ ਆ। ਜੀ ਇੱਥੇ ਆਪਾਂ ਰੋਟੀਆਂ ਪਕਾ ਲਾਂਗੇ। ਅਤੇ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਰਿਕੁਐਸਟ ਆ ਸਾਰਿਆਂ ਨੂੰ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਤਾਂ ਜੋ ਆਪਾਂ ਤੁਹਾਨੂੰ ਰੋਜ਼ ਇੱਕ ਅੱਧੀ ਵੀਡੀਓ ਜ਼ਰੂਰ ਦੇ ਸਕੀਏ। ਜਿੱਦਾਂ ਦਾ ਵੀ ਆਪਾਂ ਜਿਹੜਾ ਵੀ ਕੰਮ ਘਰ ਦਾ, ਪਸ਼ੂਆਂ ਦਾ ਜਾਂ ਰਸੋਈ ਦਾ ਜਾਂ ਸਫਾਈਆਂ ਦਾ ਕਰਦੇ ਹਾਂ, ਉਹ ਤੁਹਾਡੇ ਨਾਲ ਸ਼ੇਅਰ ਕਰਿਆ ਕਰੀਏ ਰੋਜ਼। ਲਓ ਜੀ, ਆਪਾਂ ਇੱਥੇ ਇੱਦਾਂ ਕਰਕੇ ਸਾਰੀਆਂ ਰੋਟੀਆਂ ਬਣਾ ਲਾਂਗੇ। ਥੋੜ੍ਹਾ ਅੱਜ ਮੈਨੂੰ ਬੋਲਣ 'ਚ।